ਸਵਾਗਤ ਹੈ ਜੀ HOSHIARPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਚੇਤਨ ਕਸ਼ਯਪ। ਸੋ ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਬੀਤੇ ਦੋ ਦਿਨ ਪਹਿਲਾਂ ਬਠਿੰਡਾ ਦੀ ਪੁਲਿਸ ਵੱਲੋਂ ਇੱਕ ਮਹਿਲਾ ਕਾਂਸਟੇਬਲ ਨੂੰ, ਜੋ ਕਿ ਕਾਲੀ ਥਾਰ ਦੇ ਵਿੱਚ ਆ ਰਹੀ ਹੁੰਦੀ ਹੈ, ਤੇ ਨਾਕੇਬੰਦੀ ਦੌਰਾਨ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਜਦੋਂ ਉਸ ਦੀ ਥਾਰ ਦੀ ਤਲਾਸ਼ੀ ਲਈ ਜਾਂਦੀ ਹੈ ਤਾਂ ਉਸ ਤੋਂ ਸਤਾਰਾਂ ਪੁਆਇੰਟ ਇਕਹੱਤਰ ਗ੍ਰਾਮ ਹੈਰੋਇਨ ਬਰਾਮਦ ਹੁੰਦੀ ਹੈ। ਭਾਵ ਨਸ਼ੇ ਸਮੇਤ ਉਹ ਮਹਿਲਾ ਹੈਰੋ ਅਹ ਮਹਿਲਾ ਕਾਂਸਟੇਬਲ ਆ ਜਿਹੜੀ ਉਹ ਬਠਿੰਡਾ ਪੁਲਿਸ ਦੀ ਉਹ ਕਾਬੂ ਆਉਂਦੀ ਹੈ ਪੁਲਿਸ ਤੇ। ਪਰੰਤੂ ਹੁਣ ਇਸ ਮਾਮਲੇ ਨੂੰ ਲੈ ਕੇ ਬੜੇ ਹੈਰਾਨੀਜਨਕ ਖੁਲਾਸੇ ਜਿਹੜੇ ਸਾਹਮਣੇ ਆ ਰਹੇ ਨੇ ਕਿ ਜੋ ਬੀਬੀ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਬਠਿੰਡਾ ਪੁਲਿਸ ਵੱਲੋਂ ਗ੍ਰਿਫਤਾਰ ਕੀਤੀ ਗਈ ਹੈ, ਉਹ ਮਹਿੰਗੀਆਂ ਗੱਡੀਆਂ ਦੀ ਸ਼ੌਕੀਨ ਹੈ। ਘੱਟੋ ਘੱਟ ਦੋ ਕਰੋੜ ਰੁਪਏ ਦੀ ਲਾਗਤ ਦੇ ਨਾਲ ਉਸ ਦੀ ਕੋਠੀ ਬਣੀ ਹੈ ਜਿਸ ਵਿੱਚ ਉਹ ਰਹਿੰਦੀ ਹੈ। ਵਿਦੇਸ਼ੀ ਬ੍ਰਾਂਡਾਂ ਦੀ ਉਹ ਸ਼ੌਕੀਨ ਹੈ। ਇਸ ਤੋਂ ਇਲਾਵਾ ਉਸ ਦੇ ਕੋਲ ਥਾਰ ਗੱਡੀ ਹੈ, ਵਰਨਾ ਗੱਡੀ ਹੈ, ਓਡੀ ਹੈ, ਬੁਲਟ ਮੋਟਰਸਾਈਕਲ ਹੈ ਤੇ ਲੱਖਾਂ ਦੇ ਮੋਬਾਈਲ ਨੇ। ਸੋ ਸਵਾਲ ਹੁਣ ਇਹ ਖੜਾ ਹੁੰਦਾ ਹੈ ਕਿ ਇੱਕ ਕਾਂਸਟੇਬਲ ਦੀ ਕੀ ਇੰਨੀ ਕੁ ਜ਼ਿਆਦਾ ਤਨਖਾਹ ਹੁੰਦੀ ਹੈ ਕਿ ਉਹ ਇੰਨੇ ਘੱਟ ਸਮੇਂ ਦੇ ਵਿੱਚ ਕਰੋੜਾਂ ਦੀ ਕੋਠੀ ਖੜੀ ਕਰ ਲਵੇ, ਤਿੰਨ ਮਹਿੰਗੀਆਂ ਗੱਡੀਆਂ, ਮਹਿੰਗੇ ਬ੍ਰਾਂਡਸ ਦੀਆਂ ਕੰਪਨੀਆਂ ਜਾਂ ਹੋਰ ਸਾਜੋ ਸਮਾਨ ਉਹ ਖਰੀਦ ਸਕੇ, ਕਿਉਂਕਿ ਹੁਣ ਪੁਲਿਸ ਵੱਲੋਂ ਉਸ ਦੀ ਦੋ ਕਰੋੜ ਦੀ ਕੋਠੀ ਦੀ ਇਨਕੁਆਇਰੀ ਵੀ ਸ਼ੁਰੂ ਕਰ ਦਿੱਤੀ ਗਈ ਹੈ। ਉੱਥੇ ਜੇਕਰ ਆਪਾਂ ਕੁਝ ਕੁ ਮੀਡੀਆ ਅਦਾਰਿਆਂ ਦੀ ਗੱਲ ਕਰੀਏ ਤਾਂ ਕੁਝ ਮੀਡੀਆ ਅਦਾਰਿਆਂ ਵੱਲੋਂ ਇਸ ਗੱਲ ਦਾ ਵੀ ਵੱਡੇ ਪੱਧਰ ਤੇ ਖੁਲਾਸਾ ਕੀਤਾ ਗਿਆ ਹੈ ਕਿ ਉਸ ਮਹਿਲਾ ਕਾਂਸਟੇਬਲ ਦੇ ਆਈਪੀਐਸ ਅਧਿਕਾਰੀ ਦੇ ਨਾਲ ਵੀ ਸੰਬੰਧ ਹੈ ਤੇ ਜਦੋਂ ਉਹ ਨਾਕੇ ਤੇ ਫੜੀ ਜਾਂਦੀ ਹੈ ਤਾਂ ਨਾਕੇ ਤੇ ਉਸ ਵਕਤ ਜੋ ਮੁਲਾਜ਼ਮ ਤੈਨਾਤ ਹੁੰਦੇ ਨੇ ਤਾਂ ਉਕਤ ਮਹਿਲਾ ਕਾਂਸਟੇਬਲ ਉਹਨਾਂ ਨੂੰ ਆਈਪੀਐਸ ਅਫਸਰ ਦੇ ਨਾਲ ਆਪਣੀਆਂ ਫੋਟੋਆਂ ਦਿਖਾਉਂਦੀ ਹੈ, ਜੋ ਚੈਟ ਹੁੰਦੀ ਹੈ ਉਸ ਦੇ ਮੋਬਾਈਲ ਦੇ ਵਿੱਚ ਮੌਜੂਦ ਹੁੰਦੀ ਹੈ ਉਹ ਵੀ ਦਿਖਾਉਂਦੀ ਹੈ। ਤੇ ਸਵਾਲ ਹੁਣ ਇਹ ਹੈ ਕਿ ਆਖਿਰਕਾਰ ਇਹ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਕਾਲੀ ਥਾਰ ਸਮੇਤ ਜੋ ਕਾਬੂ ਆਉਂਦੀ ਹੈ, ਜਦੋਂ ਕਾਬੂ ਆਉਂਦੀ ਹੈ ਸਤਾਰਾਂ ਪੁਆਇੰਟ ਇਕਹੱਤਰ ਗ੍ਰਾਮ ਹੈਰੋਇਨ ਉਸ ਤੋਂ ਬਰਾਮਦ ਹੁੰਦੀ ਹੈ, ਤਾਂ ਸਵਾਲ ਇਹ ਵੀ ਖੜਾ ਹੁੰਦਾ ਕਿ ਇਸ ਤੋਂ ਪਹਿਲਾਂ ਕਿੰਨੇ ਕੁ ਸਮੇਂ ਤੋਂ ਇਹ ਬੀਬੀ ਹੈ ਜਿਹੜੀ ਨਸ਼ਾ ਤਸਕਰੀ ਦਾ ਕੰਮ ਕਰ ਰਹੀ ਸੀ, ਕਿਉਂਕਿ ਸਾਡੇ ਵੀ ਬਹੁਤ ਸਾਰੇ ਜਾਣਕਾਰ ਨੇ ਜਿਹੜੇ ਉਹ ਪੁਲਿਸ ਮੁਲਾਜ਼ਮ ਨੇ, ਪੁਲਿਸ ਵਿਭਾਗ ਦੇ ਵਿੱਚ ਕੰਮ ਕਰਦੇ ਨੇ, ਚਾਹੇ ਉਹ ਛੋਟੇ ਰੈਂਕ ਦੇ ਅਫ- ਅਹ ਸਿਪਾਹੀ ਨੇ, ਚਾਹੇ ਉਹ ਵੱਡੇ ਰੈਂਕ ਦੇ ਅਫਸਰ ਨੇ, ਤਾਂ ਸਾਰਿਆਂ ਦੇ ਸਾਰਿਆਂ ਦਾ ਇੱਕੋ ਹੀ ਜਵਾਬ ਹੈ ਕਿ ਘੱਟ ਸਮੇਂ ਦੇ ਵਿੱਚ ਅਸੀਂ ਨਾ ਤਾਂ ਥਾਰ ਹੀ ਖਰੀਦ ਸਕੇ ਆਪਣੀ ਤਨਖਾਹ ਵਿੱਚੋਂ, ਨਾ ਵਰਨਾ, ਨਾ ਆਡੀ, ਨਾ ਬੁਲਟ ਮੋਟਰਸਾਈਕਲ, ਨਾ ਵਿਦੇਸ਼ੀ ਬ੍ਰਾਂਡਾਂ ਦੀਆਂ ਘੜੀਆਂ ਤੇ ਨਾ ਹੀ ਅਸੀਂ ਦੋ ਕਰੋੜ ਦਾ ਘਰ ਹੀ ਬਣਾ ਸਕੇ ਆ। ਸੋ ਅਜਿਹੇ ਦੇ ਵਿੱਚ ਸਵਾਲ ਤਾਂ ਇਹ ਵੀ ਖੜੇ ਹੁੰਦੇ ਨੇ ਕਿ ਉਸ ਨੂੰ ਵੱਡੇ ਅਫਸਰਾਂ ਦੀ ਪੁਸ਼ਤ ਪਨਾਹੀ ਸੀ ਕਿ ਉਹਨਾਂ ਦੀ ਨਿਗਰਾਨੀ ਹੇਠ ਅਮਨਦੀਪ ਕੌਰ ਮਹਿਲਾ ਕਾਂਸਟੇਬਲ ਜੋ ਹੈਰੋਇਨ ਸਮੇਤ ਕਾਬੂ ਆਈ ਹੈ, ਉਹਨਾਂ ਦੀ ਸ਼ਾਬਾਸ਼ੀ ਦੇ ਨਾਲ ਇੱਕ ਕੰਮ ਕਰ ਰਹੀ ਸੀ। ਸ਼ਾਬਾਸ਼ੀ ਤੋਂ ਭਾਵ ਹੈ ਕਿ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਕਿ ਉਹਨਾਂ ਵੱਡੇ ਅਫਸਰਾਂ ਦਾ ਉਸ ਨੂੰ ਥਾਪੜਾ ਸੀ, ਉਹਨਾਂ ਦੀ ਸਿਫਾਰਿਸ਼ ਸੀ ਤੇ ਕਿ ਇਹੀ ਕਾਰਨ ਸੀ ਕਿ ਅੱਜ ਤੱਕ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਨਹੀਂ ਆਈ ਹੈ, ਕਿਉਂਕਿ ਜਿਸ ਨੌਜਵਾਨ ਦੇ ਨਾਲ ਅਮਨਦੀਪ ਕੌਰ ਰਹਿ ਰਹੀ ਸੀ, ਉਸ ਦੀ ਪਤਨੀ ਨੇ ਖੁਲਾਸੇ ਕੀਤੇ ਆ ਕਿ ਉਸ ਦੀ ਵਜ੍ਹਾ ਅਮਨਦੀਪ ਕੌਰ ਦੇ ਨਾਲ ਉਸ ਦਾ ਘਰ ਖਰਾਬ ਹੋਇਆ ਤੇ ਜਦੋਂ ਤੋਂ ਅਮਨਦੀਪ ਕੌਰ ਨੇ ਉਸ ਦੇ ਪਤੀ ਦੇ ਨਾਲ ਰਹਿਣਾ ਸ਼ੁਰੂ ਕੀਤਾ ਤਾਂ ਉਸ ਵਕਤ ਤੋਂ ਉਹ ਲਗਾਤਾਰ ਵੱਡੇ ਵੱਡੇ ਪੁਲਿਸ ਅਫਸਰਾਂ ਤੱਕ ਪਹੁੰਚ ਕਰ ਚੁੱਕੀ ਹੈ। ਤਾਂ ਉਸ ਵਕਤ ਤੋਂ ਹੀ ਉਸ ਵੱਲੋਂ ਰੌਲਾ ਪਾਇਆ ਜਾਂਦਾ ਸੀ ਕਿ ਇਸ ਤੇ ਵੱਡੇ ਵੱਡੇ ਆਈਪੀਐਸ ਅਫਸਰਾਂ ਦੇ ਨਾਲ ਸੰਬੰਧ ਨੇ, ਉਹਨਾਂ ਦੀ ਪੁਸ਼ਤ ਪਨਾਹੀ ਦੇ ਵਿੱਚ ਇਸ ਤਰ੍ਹਾਂ ਦਾ ਗੋਰਖ ਧੰਦਾ ਕਰਦੀ ਹੈ, ਨਸ਼ੀਲੇ ਪਦਾਰਥਾਂ ਦਾ ਜਿੱਥੇ ਕਾਰੋਬਾਰ ਕਰਦੀ ਹੈ ਤਾਂ ਉੱਥੇ ਹੀ ਖੁਦ ਨਸ਼ੇ ਦਾ ਸੇਵਨ ਵੀ ਕਰਦੀ ਹੈ। ਤੇ ਉਸ ਬੀਬੀ ਦਾ ਕਹਿਣਾ ਕਿ ਅੱਜ ਤੱਕ ਉਸ ਦੀ ਕਦੇ ਵੀ ਸੁਣਵਾਈ ਨਹੀਂ ਹੋਈ ਹੈ। ਤਾਂ ਹੁਣ ਬਹੁਤ ਸਾਰੇ ਮੀਡੀਆ ਅਦਾਰਿਆਂ ਵੱਲੋਂ ਇਸ ਗੱਲ ਨੂੰ ਲੈ ਕੇ ਵੀ ਸਵਾਲ ਖੜ੍ਹੇ ਕੀਤੇ ਜਾਂਦੇ ਨੇ ਕਿ ਇੱਕ ਪਾਸੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਨਸ਼ੇ ਦੇ ਸੌਦਾਗਰਾਂ ਤੇ ਜਾਂ ਨਸ਼ੇ ਦੇ ਤਸਕਰਾਂ ਤੇ ਜੋ ਉਹਨਾਂ ਦੀਆਂ ਨਾਜਾਇਜ਼ ਸੰਪਤੀਆਂ ਹੁੰਦੀਆਂ ਨੇ, ਜਾਇਦਾਦਾਂ ਹੁੰਦੀਆਂ ਨੇ, ਉਹਨਾਂ ਤੇ ਬੁਲਡੋਜ਼ਰ ਚਲਾਇਆ ਜਾ ਰਿਹਾ ਹੈ, ਪੀਲਾ ਪੰਜਾ ਸਰਕਾਰ ਦਾ ਚਲਾਇਆ ਜਾ ਰਿਹਾ ਕਿ ਹੁਣ ਅਮਨਦੀਪ ਕੌਰ ਦੇ ਉਸ ਬਹੁ ਕਰੋੜੀ ਘਰ ਤੇ ਵੀ ਬੁਲਡੋਜ਼ਰ ਚੱਲੇਗਾ। ਇਸ ਤੋਂ ਇਲਾਵਾ ਜੇਕਰ ਆਪਾਂ ਅਮਨਦੀਪ ਕੌਰ ਤੋਂ ਇਲਾਵਾ ਗੱਲ ਕਰੀਏ ਤਾਂ ਆਏ ਦਿਨ ਆਪਾਂ ਵੇਖਦੇ ਹਾਂ ਕਿ ਵਿਜੀਲੈਂਸ ਬਹੁਤ ਸਾਰੇ ਪੁਲਿਸ ਅਫਸਰਾਂ ਨੂੰ ਹੁਣ ਤੱਕ ਰਿਸ਼ਵਤਾਂ ਦੇ ਨਾਲ ਰੰਗੇ ਹੱਥੀਂ ਕਾਬੂ ਕਰ ਚੁੱਕੀ ਹੈ। ਪੁਲਿਸ ਅਫਸਰਾਂ ਤੋਂ ਇਲਾਵਾ ਆਪਾਂ ਹੋਰਨਾਂ ਮਹਿਕਮਿਆਂ ਦੇ ਅਫਸਰਾਂ ਦੀ ਗੱਲ ਕਰ ਲਈਏ, ਚਾਹੇ ਕੋਈ ਐਸਡੀਓ ਰੈਂਕ ਦਾ ਅਫਸਰ ਹੈ, ਚਾਹੇ ਐਕਸੀਅਨ ਰੈਂਕ ਦਾ ਅਫਸਰ ਹੈ, ਚਾਹੇ ਕੋਈ ਜੇਈ ਹੈ, ਤਾਂ ਉਹਨਾਂ ਸਾਰਿਆਂ ਦੀ ਜ਼ਮੀਨ ਤੇ ਜਾਂ ਘਰਾਂ ਤੇ ਕਿ ਬੁਲਡੋਜ਼ਰ ਹੁਣ ਸਰਕਾਰ ਦਾ ਚੱਲੇਗਾ ਜਾਂ ਨਹੀਂ? ਕਿ ਇਹ ਸਰਕਾਰ ਦਾ ਪੀਲਾ ਪੰਜਾ ਜਾਂ ਬੁਲਡੋਜ਼ਰ ਸਿਰਫ ਆਮ ਲੋਕਾਂ ਲਈ ਹੈ ਕਿ ਛੋਟੀਆਂ ਮੱਛੀਆਂ ਲਈ ਹੈ, ਕਿ ਹੁਣ ਉਹ ਵੱਡੇ ਮਗਰਮੱਛਾਂ ਤੇ ਵੀ ਇਹ ਬੁਲਡੋਜ਼ਰ ਚੱਲੇਗਾ ਜਾਂ ਨਹੀਂ? ਕਿਉਂਕਿ ਰਿਸ਼ਵਤਖੋਰ ਉਦੋਂ ਬੰਦਾ ਬਣਦਾ ਹੈ ਜਦੋਂ ਵਿਜੀਲੈਂਸ ਉਸ ਨੂੰ ਕਾਬੂ ਕਰ ਲੈਂਦੀ ਹੈ ਰੰਗੇ ਹੱਥੀਂ। ਤਾਂ ਇਸ ਤੋਂ ਪਹਿਲਾਂ ਪਤਾ ਨਹੀਂ ਕਿੰਨੇ ਕੁ ਉਸਨੇ ਇਸ ਤਰ੍ਹਾਂ ਦੇ ਘਿਨਾਉਣੇ ਕੰਮ ਕੀਤੇ ਹੁੰਦੇ ਨੇ ਕਿ ਜੋ ਨਾ ਤਾਂ ਵਿਜੀਲੈਂਸ ਦੀ ਨਿਗਾਹ ਦੇ ਵਿੱਚ ਆਉਂਦੇ ਨੇ ਜਾਂ ਨਾ ਹੀ ਉਹ ਸਰਕਾਰ ਦੀ ਤੇ ਨਾ ਹੀ ਉਹ ਆਮ ਲੋਕਾਂ ਦੀ, ਕਿਉਂਕਿ ਆਮ ਲੋਕਾਂ, ਸਰਕਾਰ ਅਤੇ ਵਿਜੀਲੈਂਸ ਦੀ ਨਿਗਾਹ ਦੇ ਵਿੱਚ ਉਹ ਵਿਅਕਤੀ ਉਦੋਂ ਹੀ ਆਉਂਦਾ ਜਦੋਂ ਵਿਜੀਲੈਂਸ ਉਹਨਾਂ ਨੂੰ ਕਾਬੂ ਕਰਦੀ ਹੈ। ਸੋ ਹੁਣ ਵੱਡਾ ਸਵਾਲ ਹੈ ਕਿ ਇਹਨਾਂ ਕਰਪਟ ਅਫਸਰਾਂ ਤੇ ਕਿ ਜੋ ਨਸ਼ੇ ਦੇ ਨਾਲ ਇਹ ਮਹਿਲਾ ਕਾਂਸਟੇਬਲ ਪੰਜਾਬ ਪੁਲਿਸ ਦੀ ਕਾਬੂ ਆਉਂਦੀ ਹੈ, ਕਿ ਇਹਨਾਂ ਸਾਰਿਆਂ ਦੇ ਘਰਾਂ ਤੇ ਵੀ ਹੁਣ ਪੀਲਾ ਪੰਜਾ ਚੱਲੇਗਾ ਜਾਂ ਨਹੀਂ? ਫਿਲਹਾਲ ਇਸ ਘੜੀ ਦਾ ਸਾਰੇ ਲੋਕਾਂ ਵੱਲੋਂ ਬੇਸਬਰੀ ਦੇ ਨਾਲ ਇੰਤਜ਼ਾਰ ਵੀ ਕੀਤਾ ਜਾ ਰਿਹਾ ਹੈ ਤੇ ਸਰਕਾਰ ਤੇ ਸਵਾਲ ਵੀ ਖੜ੍ਹੇ ਕੀਤੇ ਜਾ ਰਹੇ ਨੇ। ਸੋ ਹੁਣ ਇਹਨਾਂ ਅਫਸਰਾਂ, ਭ੍ਰਿਸ਼ਟ ਅਫਸਰਾਂ ਦੇ ਘਰਾਂ ਤੇ ਬੁਲਡੋਜ਼ਰ ਚੱਲੇਗਾ ਜਾਂ ਨਹੀਂ, ਫਿਲਹਾਲ ਇਹ ਤਾਂ ਹੁਣ ਸਮਾਂ ਹੀ ਦੱਸੇਗਾ। ਸੋ ਬਹੁਤ ਬਹੁਤ ਧੰਨਵਾਦ ਜੀ।